ਆਉਂਦਾ ਜੀ?
ਹਾਂਜੀ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਮੈਂ ਪਹਿਲਾਂ ਤੁਹਾਡਾ ਸਾਰੇ ਹੀ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ। ਤੁਸੀਂ ਸਾਡੇ ਸੁਨੇਹੇ ਤੇ ਸਾਡੀ ਗੱਲ ਜਿਹੜੀ ਸੰਗਤ ਪਹੁੰਚਾਉਣ ਲਈ ਪਹੁੰਚੇ ਹੋ। ਸਭ ਤੋਂ ਪਹਿਲਾਂ ਮੈਂ ਸਮੁੱਚੇ ਆਪਣੇ ਇਸ ਇਲਾਕੇ ਦਾ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨਾਂ ਦਾ ਧੰਨਵਾਦ ਕਰਦਾ। ਇੱਕ ਪਿਛਲੇ 2-3 ਦਿਨ ਪਹਿਲਾਂ ਇੱਕ ਬਹੁਤ ਵੱਡਾ ਪ੍ਰਚਾਰ ਕਰਕੇ, ਗਲਤ ਪ੍ਰਚਾਰ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵਿਰੁੱਧ ਅਕਾਲ ਤਖਤ ਸਾਹਿਬ ਦਾ ਨਾਮ ਵਰਤ ਕੇ ਲੋਕਾਂ ਨੂੰ ਗੁੰਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਲੇਕਿਨ ਸਮੁੱਚੇ ਸਾਡੇ ਇਲਾਕੇ ਨੇ, ਸਮੁੱਚੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨਾਂ ਨੇ ਉਹਨਾਂ ਦੇ ਕੂੜ ਪ੍ਰਚਾਰ 'ਚ ਨਾ ਆ ਕੇ, ਉਸ ਜਿਹੜਾ ਫੰਕਸ਼ਨ ਸੀ ਉਹਦੇ ਵਿੱਚ ਨਾ ਜਾ ਕੇ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਵੱਡਾ ਇੱਕ ਹੌਸਲਾ ਵਧਾਇਆ। ਆ ਜਿੰਨੇ ਸਾਡੇ ਵੀਰ ਬੈਠੇ ਨੇ, ਸਾਡੀਆਂ ਬੱਚੀਆਂ ਬੈਠੀਆਂ, ਇਹ ਸਮੁੱਚਾ ਹੀ ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਅਹੁਦੇਦਾਰ ਸਾਹਿਬਾਨ ਨੇ। ਐਸਸੀ ਵਿੰਗ ਦੇ ਪ੍ਰਧਾਨ ਸਾਹਿਬ ਬੈਠੇ ਸਾਡੇ ਜ਼ਿਲ੍ਹੇ ਮੋਹਾਲੀ ਦੇ, ਜਨਰਲ ਸਕੱਤਰ ਬੈਠੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ, ਵੱਖ-ਵੱਖ ਜਿਹੜੇ ਇਸ ਸਰਕਲ ਦੇ ਸਾਡੇ ਪ੍ਰਧਾਨ ਸਾਹਿਬਾਨ ਨੇ, ਯੂਥ ਦੇ ਪ੍ਰਧਾਨ ਸਾਹਿਬ ਨੇ, ਇਹ ਸਾਡੀਆਂ ਬੇਟੀਆਂ ਬੈਠੀਆਂ, ਇਹ ਸਾਡੇ ਸਰਕਲਾਂ ਦੀਆਂ ਇਸਤਰੀ ਵਿੰਗ ਦੀਆਂ ਪ੍ਰਧਾਨ ਨੇ। ਬੀਬੀ ਮਨਜੀਤ ਕੌਰ ਮਾਜਰਾ, ਉਹਨਾਂ ਨੇ ਵੀ ਆਉਣਾ ਸੀ, ਲੇਕਿਨ ਉਹਨਾਂ ਨੂੰ ਮੋਹਾਲੀ ਉੱਥੇ ਚਲੇ ਗਏ ਸੀ, ਉਹਨਾਂ ਨੂੰ ਕੋਈ ਜ਼ਰੂਰੀ ਕੰਮ ਪੈ ਗਿਆ, ਉਹਨਾਂ ਨੇ ਵੀ ਆਉਣਾ ਸੀ। ਸੋ ਮੈਂ ਸਮੁੱਚਿਆਂ ਦਾ ਹੀ ਧੰਨਵਾਦ ਕਰਦਾ ਕਿ ਜਿਹੜਾ ਇਹ ਪ੍ਰਚਾਰ ਕੀਤਾ ਗਿਆ ਸੀ, ਉਹਨੂੰ ਫਲਾਪ ਕੀਤਾ। ਸਾਰਾ ਕੁਝ ਦੇਖਿਆ ਆਪਾਂ ਨੇ, ਬਹੁਤ ਸਾਰੇ ਇਲਾਕੇ ਜਿਹੜੇ ਬਾਹਰ ਦੇ, ਉੱਥੋਂ ਵੀ ਸੰਗਤ ਉਹਨਾਂ ਨੇ ਬੁਲਾਈ ਹੋਈ ਸੀ। ਔਰ ਉਸ ਫੰਕਸ਼ਨ ਦੇ ਵਿੱਚ ਬਹੁਤ ਵੱਡੇ ਵੱਡੇ ਲੀਡਰ ਸਾਹਿਬਾਨ ਆਏ ਹੋਏ ਸੀ, ਜਿਹੜੇ ਆਪਣੇ ਆਪ ਨੂੰ ਬੜਾ ਥੰਮ੍ਹ ਸਮਝਦੇ ਆ, ਲੇਕਿਨ ਉਹਨਾਂ ਦਾ ਜਿਹੜਾ ਉੱਥੇ ਇਕੱਠ ਹੋਇਆ, ਉਹ ਸਾਰੇ ਮਾਯੂਸ ਹੋਏ ਨੇ। ਆ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਹੈ, ਉਹਦਾ ਜਿਹੜਾ ਨਿਚੋੜ ਨਿਕਲਦਾ, ਉਹ ਬਾਅਦ 'ਚ ਪਤਾ ਲੱਗਦਾ ਹੈ। ਤੁਸੀਂ ਦੇਖਿਆ ਹੋਣਾ, ਜਦੋਂ ਫੰਕਸ਼ਨ ਹੋ ਕੇ ਹਟਿਆ, ਸ਼ਾਮ ਨੂੰ ਵੱਖ-ਵੱਖ ਇਲਾਕਿਆਂ ਦੇ ਵਿੱਚ ਉਹਨਾਂ ਲੋਕਾਂ ਦੇ ਪੁਤਲੇ ਸਾੜੇ ਗਏ ਨੇ।
ਉਹ ਪੁਤਲੇ ਕਿਉਂ ਸਾੜੇ ਗਏ ਨੇ? ਉਹਨਾਂ ਦੇ ਆਗੂਆਂ ਨੇ ਸਟੇਜ ਤੇ ਬੋਲਿਆ ਕਿ ਸਾਨੂੰ ਹਿੰਦੂ ਭਾਈਚਾਰਾ ਜਿਹੜਾ ਉਹਦੇ ਬਰਮੇ ਸ਼ਰਮੇ ਨੇ, ਉਹਨਾਂ ਦਾ ਲੋੜ ਨਹੀਂ, ਕਿਉਂਕਿ ਉਹ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਕਰਦੇ ਸੀ। ਜਦੋਂ ਆਗੂ ਬੋਲੇ ਆ ਉੱਥੇ ਸਟੇਜ ਤੇ, ਕਿਸੇ ਵੀ ਆਗੂ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। ਬਾਅਦ ਚ ਪਏ ਹੁਣ ਸਫਾਈਆਂ ਦੇਈ ਜਾਂਦੇ ਨੇ। ਜੇ ਹੁਣ ਮੈਂ ਬੋਲਦਾ, ਮੈਂ ਜੇ ਕੋਈ ਗੱਲ ਗਲਤ ਕਰਾਂ ਤਾਂ ਮੇਰੇ ਜਿਹੜੇ ਸਾਥੀ ਬੈਠੇ ਉਹ ਮੈਨੂੰ ਟੋਕ ਸਕਦੇ ਵੀ ਤੂੰ ਗਲਤ ਬੋਲ ਰਿਹਾ। ਸੋ ਉਦੋਂ ਤਾਂ ਕਿਸੇ ਨੇ ਬੋਲਿਆ ਨਹੀਂ। ਜਦੋਂ ਵਿਰੋਧ ਹੋਣ ਲੱਗ ਗਿਆ, ਪੁਤਲੇ ਸਾੜਨ ਲੱਗ ਗਏ, ਉਦੋਂ ਫਿਰ ਮੁੜ ਕੇ ਹੁਣ ਸਫਾਈਆਂ ਦੇ ਰਹੇ ਨੇ। ਸੋ ਆ ਸਾਡੀ ਬੇਟੀ ਬੈਠੀ ਆ ਡਿੰਪਲ ਰਠੌਰ, ਇਹ ਸਾਡੀ ਅਹੁਦੇਦਾਰ ਹੈ, ਬਲਾਕ ਸੰਮਤੀ ਮੈਂਬਰ ਰਹੀ ਹੈ, ਰਾਜਪੂਤ ਭਾਈਚਾਰੇ ਨਾਲ ਸੰਬੰਧ ਰੱਖਦੀ ਹੈ, ਹਿੰਦੂ ਭਾਈਚਾਰੇ ਨਾਲ ਸੰਬੰਧ ਰੱਖਦੀ ਹੈ। ਬਹੁਤ ਸਾਰੇ ਸਾਡੇ ਇਸ ਇਲਾਕੇ 'ਚ ਵੀ, ਬਾਹਰ ਵੀ ਹਿੰਦੂ ਭਾਈਚਾਰੇ ਦੇ ਲੋਕ ਸਾਡੇ ਅਹੁਦੇਦਾਰ ਨੇ। ਸੋ ਇਹ ਜਿਹੜਾ ਪ੍ਰਚਾਰ ਕੀਤਾ ਗਿਆ, ਬਹੁਤ ਇਹਨਾਂ ਦੀ ਅਸੀਂ ਨਿੰਦਿਆ ਕਰਦੇ ਹਾਂ। ਪੰਜਾਬ ਜਿਹੜਾ ਇਹ ਗੁਰੂਆਂ ਦੀ ਧਰਤੀ ਹੈ, ਗੁਰੂ ਸਾਹਿਬਾਨਾਂ ਨੇ ਸਾਂਝੀਵਾਲਤਾ ਦਾ ਇੱਕ ਉਪਦੇਸ਼ ਦਿੱਤਾ। ਇੱਥੇ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇ ਗੁਰੂ ਸਾਹਿਬ ਨੇ, ਜਿੱਥੇ ਗ੍ਰੰਥ ਸਾਹਿਬ ਦੇ ਵਿੱਚ ਸਾਰੇ ਹੀ ਭਗਤਾਂ ਦੀ ਬਾਣੀ ਹੈ, ਫਰੀਦ ਜੀ ਦੀ ਬਾਣੀ ਹੈ, ਕਬੀਰ ਜੀ ਦੀ ਬਾਣੀ ਹੈ। ਸਾਂਝੀਵਾਲਤਾ ਦਾ ਜਿਹੜਾ ਪ੍ਰਤੀਕ ਹੈ ਸਾਡਾ ਧਰਮ, ਇਹਨਾਂ ਲੋਕਾਂ ਨੇ ਉਸ ਨੂੰ ਬਹੁਤ ਤਾਰਪੀਡੋ ਕੀਤਾ। ਦੂਜਾ, ਜਿਹੜੇ ਆਗੂ ਸਾਹਿਬਾਨ ਉੱਥੇ ਬੈਠੇ ਸੀ, ਮੈਨੂੰ ਵੀ 40-45 ਸਾਲ ਹੋ ਗਏ ਰਾਜਨੀਤੀ ਵਿੱਚ ਵਿਚਰਦੇ ਨੂੰ, ਮੈਂ ਨਹੀਂ ਦੇਖਿਆ ਕਿ ਸਟੇਜ ਤੇ ਬੈਠੇ ਹੋਏ ਲੀਡਰਾਂ ਦੇ ਮੂੰਹ ਤੇ ਚਪੇੜਾਂ ਵੱਜੀਆਂ ਹੋਣ। ਤੁਸੀਂ ਬਿਆਨ ਸੁਣਿਆ ਹੋਣਾ ਗਿਆਨੀ ਹਰਪ੍ਰੀਤ ਸਿੰਘ ਜੀ ਦਾ, ਉਹਨਾਂ ਨੇ ਕਿਹਾ ਕਿ ਜੇ ਕੋਈ ਨਵਾਂ ਮਕਾਨ ਬਣਾਉਣਾ ਹੋਵੇ, ਉਹਦੇ ਜਿਹੜੇ ਬਾਲਿਆਂ ਨੂੰ ਸਿਉਂਕ ਲੱਗੀ ਹੁੰਦੀ ਹੈ, ਉਹ ਬਾਲੇ ਨਵੇਂ ਮਕਾਨ 'ਚ ਨਹੀਂ ਪਾਏ ਜਾਂਦੇ। ਉਹਨਾਂ ਦਾ ਇਸ਼ਾਰਾ ਕੀ ਸੀਗਾ? ਜਿਹੜੇ ਇੱਥੇ ਲੀਡਰ ਪੁਰਾਣੇ ਬੈਠੇ ਆ, ਸਾਰੇ ਸਿਉਂਕ ਲੱਗੀ ਹੋਈ ਇਹਨਾਂ ਨੂੰ, ਇਹ ਜਿਹੜੇ ਚੱਲਣਾ ਨਹੀਂ ਇਹਨਾਂ ਨੇ। ਸੋ ਜਿਹੜੇ ਆਗੂ ਸਾਹਿਬਾਨ ਬੈਠੇ ਸੀ, ਉਹ ਦੇਖਦੇ ਹੀ ਰਹਿ ਗਏ ਵੀ ਇਹ ਕੀ ਹੋ ਰਿਹਾ। ਇਹ ਜਿਹੜਾ ਫੰਕਸ਼ਨ ਸੀ, ਉਹਦਾ ਰਿਜ਼ਲਟ ਹੈ। ਫਿਰ ਜੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਵੀ ਇੱਕ ਲੀਡਰ ਨੇ ਮੈਨੂੰ ਕਿਹਾ ਵੀ ਜੇ ਸਿਉਂਕ ਲੱਗਿਆ ਬਾਲਾ ਹੈ, ਉਹਨੂੰ ਰੰਦਿਆ ਜਾ ਸਕਦਾ ਹੈ। ਉਹ ਕਹਿੰਦੇ, ਮੈਂ ਉਹਨੂੰ ਜਵਾਬ ਦਿੱਤਾ, ਜੇ ਰੰਦਣ ਲੱਗ ਗਏ ਫਿਰ ਤਾਂ ਇਹਨਾਂ ਨੇ ਦਾਤਣਾ ਰਹਿ ਜਾਣਾ, ਬਾਲੇ ਨਹੀਂ ਰਹਿਣਾ। ਸੋ ਜਿਹੜੇ ਲੀਡਰਾਂ ਨੂੰ ਬਾਲਿਆਂ ਦੇ ਨਾਲ, ਸਿਉਂਕ ਵਾਲੇ ਬਾਲਿਆਂ ਨਾਲ ਉਹਨਾਂ ਨੇ ਤੁਲਨਾ ਕੀਤੀ ਹੈ, ਉਹਨਾਂ ਨੂੰ ਸਮਝ ਨਹੀਂ ਆਈ ਵੀ ਅਸੀਂ ਕਹੀਏ ਕੀ। ਸੋ ਜਿਹੜਾ ਇਹ ਫੰਕਸ਼ਨ ਹੈ, ਮੈਂ ਇਹਨੂੰ ਸਮਝਦਾ ਵੀ 100% ਫਲਾਪ ਹੋਇਆ, ਕਿਉਂਕਿ ਜਿਹੜਾ ਉਹਦੀ ਆਊਟਪੁੱਟ ਨਿਕਲਣੀ ਸੀ, ਜਿਹੜਾ ਉਹਦਾ ਰਿਜ਼ਲਟ ਸੀ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਸੋ ਆਪਾਂ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਤਕੜਾ ਰਿਹਾ ਹੈ, ਆਉਣ ਵਾਲੇ ਸਮੇਂ 'ਚ ਵੀ ਤਕੜਾ ਹੋਏਗਾ। ਜਿਉਂ-ਜਿਉਂ ਸ਼੍ਰੋਮਣੀ ਅਕਾਲੀ ਦਲ ਦੇ ਵਿਰੁੱਧ ਕੋਈ ਗੱਲਾਂ ਹੁੰਦੀਆਂ ਨੇ, ਸ਼੍ਰੋਮਣੀ ਅਕਾਲੀ ਦਲ ਤਕੜਾ ਹੁੰਦਾ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਇੱਕ ਗੱਲ ਕਹੀ ਹੈ ਕਿ ਜੇ ਕੋਈ ਨਿੰਦਿਆ ਕਰਦਾ, ਉਹਦੇ ਵੱਲ ਨਾ ਦੇਖੋ, ਤੁਸੀਂ ਆਪਣੇ ਵੱਲ ਦੇਖੋ, ਆਪਣੀ ਲੀਕ ਵੱਡੀ ਕਰੋ। ਸੋ ਅਸੀਂ ਆਪਣੇ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਾਡੀ ਇਸ ਇਲਾਕੇ ਦੀ ਲੀਡਰਸ਼ਿਪ ਹੈ, ਰਣਜੀਤ ਸਿੰਘ ਗਿੱਲ ਨਾਲ ਸਲਾਹ ਕਰਕੇ ਆਉਣ ਵਾਲੇ ਸਮੇਂ 'ਚ ਇਸ ਇਲਾਕੇ 'ਚ ਇੱਕ ਬਹੁਤ ਵੱਡਾ ਅਸੀਂ ਇਕੱਠ ਕਰਾਂਗੇ। ਪਤਾ ਲੱਗ ਜੂਗਾ ਵੀ ਸ਼੍ਰੋਮਣੀ ਅਕਾਲੀ ਦਲ ਨਾਲ ਕਿੰਨੇ ਨੇ ਜਾਂ ਇਹਨਾਂ ਨਾਲ ਕਿੰਨੇ ਨੇ। ਜੇ ਉਹਦੇ 'ਚੋਂ ਤੁਸੀਂ ਰਿਜ਼ਲਟ